ਜਿਸ ਕਾਰਨ ਜ਼ਿਆਦਾ ਪ੍ਰੋਗਰਾਮ ਹੋਣ ਕਰਕੇ ਕਈ ਵਾਰੀ ਆਪਣੀ ਗਿਣਤੀ ਘਟ ਜਾਂਦੀ ਹੈ। ਸਾਡੀ ਬੇਨਤੀ ਹੈ, ਅੱਗੇ ਤੋਂ ਹੁਣ ਆਪਣੀ ਕੰਮ ਧੰਦੇ ਦੀ ਰੁੱਤ ਹੈਗੀ ਆ ਵਿਹਲੀ, ਔਰ ਵਿਹਲੀ ਰੁੱਤ ਹੋਣ ਦੇ ਕਾਰਨ ਸਰਕਾਰਾਂ ਦੇ ਖਿਲਾਫ ਸਾਨੂੰ ਲੜਨਾ ਸਾਡੀ ਮਜਬੂਰੀ ਆ। ਇਹ ਲੜਨਾ ਹੀ ਪੈਣਾ, ਜਿੰਨਾ ਚਿਰ ਸਾਡੇ ਕੋਲੇ ਜ਼ਮੀਨ ਦਾ ਟੁਕੜਾ ਉਨੀ ਦੇਰ ਤੱਕ ਤਾਂ ਖਾਸ ਕਰਕੇ ਮਜਬੂਰੀ ਆ ਭਰਾਵੋ। ਸੋ ਅਗਲਾ ਜਿਹੜਾ ਵੀ ਪ੍ਰੋਗਰਾਮ ਆਊਗਾ, ਉਹਦੇ ਵਿੱਚ ਜਿਹੜਾ ਵੀ ਕੋਈ ਪਿੰਡ ਘੱਟ ਗਿਣਤੀ ਜਾਂ ਮਤਲਬ ਹਾਜ਼ਰ ਨਹੀਂ ਹੋਇਆ, ਉਹਨਾਂ ਨਾਲ ਸੰਪਰਕ ਬਣਾ ਕੇ ਅਗਲੇ ਪ੍ਰੋਗਰਾਮ ਨੂੰ ਆਪਾਂ ਪੂਰੀ ਮਜ਼ਬੂਤੀ ਦੇ ਨਾਲ ਜਿਹੜਾ ਲਾਗੂ ਕਰਨਾ ਹੈ। ਸੋ ਤੁਸੀਂ ਸਮੇਂ ਤੋਂ ਸਮਾਂ ਕੱਢ ਕੇ ਆਏ ਹੋ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ। ਪੂਰੇ ਭਾਰਤ ਦੀਆਂ ਦੇਸ਼ ਪੱਧਰੀ ਲੋਕਾਂ ਨੇ ਲੜਾਈ ਲੜ ਕੇ ਆਪਾਂ ਕਾਨੂੰਨ ਜ਼ਰੂਰ ਰੱਦ ਕਰਵਾ ਲਏ, ਪਰ ਉੱਥੋਂ ਦੀਆਂ ਵੀਡੀਓ ਅੱਜ ਤੱਕ ਸੋਸ਼ਲ ਮੀਡੀਆ ਤੇ ਚੱਲ ਰਹੀਆਂ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪ੍ਰਧਾਨ ਨੇ ਲਗਾਤਾਰ ਉੱਥੇ ਸਟੇਜ ਤੋਂ ਬੋਲਿਆ ਸੀ ਕਿ ਭਰਾਵੋ, ਇਹ ਕਾਨੂੰਨ ਕੱਲੇ ਰੱਦ ਕਰਵਾਉਣ ਤੱਕ ਮਤਲਬ ਨਹੀਂ, ਸਾਡੀਆਂ ਕੁਝ ਹੋਰ ਵੀ ਮੰਗਾਂ, ਜਿਹਦੇ ਵਿੱਚ MSP guarantee ਕਾਨੂੰਨ, ਜਿਹੜੀ ਮੰਗ ਨੂੰ ਲੈ ਕੇ ਸਾਡੇ ਪੰਜਾਬ ਦੇ ਲੋਕ ਦਿੱਲੀ ਵੱਲ ਨੂੰ ਵਧੇ ਤੇ ਹਰਿਆਣੇ ਨੇ ਭਰਾਵੋ ਸਾਡਾ ਵੱਡੇ ਪੱਧਰ ਤੇ ਸਾਥ ਦਿੱਤਾ। ਤਕਰੀਬਨ 70-75 ਹਜ਼ਾਰ ਲੋਕਾਂ ਤੇ ਜਿਹੜੇ ਝੂਠੇ ਮੁਕੱਦਮੇ ਦਰਜ ਕਰੇ, ਉਹਨਾਂ ਮੁਕੱਦਮਿਆਂ ਨੂੰ ਰੱਦ ਕਰਾਉਣਾ, MSP guarantee ਕਾਨੂੰਨ ਦੀ ਮੰਗ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ।
ਸਾਡੇ ਖਨੌਰੀ ਬਾਰਡਰ ਦੇ ਨਾ ਇੱਥੋਂ ਜਾਂਦਿਆਂ ਦੀ ਡੈਥ ਹੋ ਗਈ ਸੀ। ਹਾਂ, ਉਹਦੀ ਫਾਈਲ ਵਾਪਸ ਕਰਤੀ ਹੈ। ਇਹ ਸਾਡਾ ਮੈਟਰ ਬਹੁਤ ਜ਼ਰੂਰੀ ਹੈ ਜੀ। ਇੱਕ ਸਾਡਾ
ਮੰਗ ਨੂੰ ਲੈ ਕੇ ਅੱਜ ਪ੍ਰਦਰਸ਼ਨ ਜਿਹੜਾ ਕੀਤਾ ਗਿਆ?
ਦੇਖੋ ਜੀ, ਅਸੀਂ ਲਗਾਤਾਰ ਕਿਸਾਨਾਂ ਦਾ ਜਿਹੜਾ ਸਾਡਾ ਫੋਰਮ ਹੈ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਅਸੀਂ ਲਗਾਤਾਰ ਕਿਸਾਨਾਂ ਦੀਆਂ, ਸਾਡੇ ਦੇਸ਼ ਪੱਧਰੀ ਲੋਕਾਂ ਨੂੰ ਬਚਾਉਣ ਲਈ ਲੜਾਈਆਂ ਲੜਦੇ ਆ ਰਹੇ ਹਾਂ, ਜਿਹਦੇ ਵਿੱਚ ਸਾਡੇ ਇੱਕ ਫੋਰਮ ਦੇ ਵਿੱਚ ਜਿਹੜਾ ਤਾਮਿਲਨਾਡੂ ਤੋਂ ਸਾਡੇ ਇੱਕ ਕਿਸਾਨ ਜਥੇਬੰਦੀ ਸਾਡੇ ਨਾਲ ਜਿਹੜੇ ਮੋਢੇ ਨਾਲ ਮੋਢਾ ਲੜ ਕੇ ਲਗਾਤਾਰ ਲੜਾਈ ਲੜਦੀ ਆ ਰਹੀ ਹੈ। ਉਹਦੇ ਵਿੱਚ ਸਾਡੇ ਤਾਮਿਲਨਾਡੂ ਸਟੇਟ ਦੇ ਲੀਡਰ ਆ ਜਿਹੜੇ PR Pandian, ਉਹਨਾਂ ਨੇ 2013 ਦੇ ਵਿੱਚ ਤਾਮਿਲਨਾਡੂ ਦੇ ਵਿੱਚ ਇੱਕ ਫੈਕਟਰੀ, ਜਿਵੇਂ ਆਪਣੇ ਜੀਰਾ ਸ਼ਰਾਬ ਫੈਕਟਰੀ ਚੱਲ ਰਹੀ ਹੈ ਜਾਂ ਰਾਜਸਥਾਨ ਦੇ ਵਿੱਚ ਟਿੱਬੀ ਪਿੰਡ ਦੇ ਵਿੱਚ ਫੈਕਟਰੀ ਦਾ ਵਿਰੋਧ ਹੋ ਰਿਹਾ, ਇਸੇ ਤਰ੍ਹਾਂ ONGC company ਦੀ ਇੱਕ ਫੈਕਟਰੀ ਸੀ ਜਿਹੜੀ ਨਵਾਂ ਕੋਈ ਆਪਦਾ ਖੁਦਾਈ ਦਾ ਜਾਂ ਡਰਿਲਿੰਗ ਦਾ ਕੰਮ ਉੱਥੇ ਕਰ ਰਹੀ ਸੀ, ਜਿਸ ਦੇ ਕਰਨ ਤੋਂ ਬਾਅਦ ਲੋਕਾਂ ਦੇ ਵਿੱਚ ਗੁੱਸਾ ਆਇਆ। ਲੋਕਾਂ ਨੇ ਉਸ ਫੈਕਟਰੀ ਦੇ ਆਉਣ ਵਾਲੇ ਨੁਕਸਾਨਾਂ ਨੂੰ ਮਾਪਦੇ ਹੋਏ ਉੱਥੇ ਧਰਨੇ ਪ੍ਰਦਰਸ਼ਨ ਕੀਤੇ, ਜਿਸ ਦੇ ਵਿਰੋਧ ਵਿੱਚ ਉੱਥੋਂ ਦੀ ਸਰਕਾਰ ਨੂੰ ਮਜਬੂਰੀ ਬਸ ਫੈਕਟਰੀ ਦੇ ਜਿਹੜੇ ਬੰਦ ਕਰਨ ਦੇ ਆਰਡਰ ਦਿੱਤੇ ਗਏ। ਔਰ ਲਗਾਤਾਰ ਸਰਕਾਰ ਦੀ ਨਾ ਮੰਨਣ ਦੇ ਬਾਵਜੂਦ ਵੀ ਉਹ ONGC ਦੀ ਕੰਪਨੀ ਦੀ ਜਿਹੜੀ ਵੀ ਕੰਪਨੀ ਸੀ, ਉਹਨੇ ਆਪਣਾ ਕੰਮ ਜਾਰੀ ਰੱਖਿਆ, ਜਿਸ ਦੇ ਬਾਅਦ ਚੱਲਦੇ ਕੰਮ ਦੇ ਵਿੱਚ ਉੱਥੋਂ ਦੇ ਕੋਈ ਗੈਸ ਪਾਈਪਲਾਈਨ ਜਾਂ ਕੋਈ ਮਤਲਬ ਲੀਕ ਹੋਈ, ਜਿਸ ਕਾਰਨ ਲੋਕਾਂ ਦਾ ਉੱਥੇ ਜਾਨੀ ਮਾਲੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਨੁਕਸਾਨ ਨੂੰ ਦੇਖਦੇ ਹੋਏ ਜਿਵੇਂ ਅਸੀਂ ਪੰਜਾਬ ਦੇ ਵਿੱਚ ਜਥੇਬੰਦਕ ਢਾਂਚੇ ਦੇ ਰਾਹੀਂ ਲੜਾਈ ਲੜ ਰਹੇ ਹਾਂ, ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸਾਡੇ ਉਹ ਵੱਡੇ ਲੀਡਰ ਕਿਸਾਨ ਨੇਤਾ ਪੀ ਆਰ ਪਾਂਡੀਅਨ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਉੱਥੇ ਮੋਰਚਾ ਚੱਲਦਾ। ਲਗਾਤਾਰ ਮੋਰਚਾ ਚੱਲਣ ਦੇ ਬਾਅਦ ਵੀ ਜਿਹੜਾ ਸਰਕਾਰ ਨੇ ਸਾਡੇ ਉਸ ਆਗੂ ਪੀ ਆਰ ਪਾਂਡੀਅਨ ਔਰ ਉਹਨਾਂ ਦੇ ਇੱਕ ਸਾਥੀ ਸੇਲਵਰਾਜ ਸਾਡਾ ਕਿਸਾਨ ਆਗੂ ਆ, ਸਾਡੇ ਦੋ ਆਗੂਆਂ ਤੇ ਝੂਠੇ ਮੁਕੱਦਮੇ ਜਿਹੜੇ ਦਰਜ ਕੀਤੇ ਝੂਠੇ ਸਬੂਤਾਂ ਦੇ ਆਧਾਰ ਤੇ, ਔਰ ਜਿਸ ਨੂੰ 2013 ਦੇ ਵਿੱਚ ਉਹ ਮਤਲਬ ਕੰਮ ਚੱਲਦਾ, 15 ਦੇ ਵਿੱਚ ਉਹ ਸਾਡੇ ਆਗੂ ਆ ਜਿਹੜੇ ਅੰਦੋਲਨ ਕਰਦੇ ਆ, ਔਰ ਉਸ ਤੋਂ ਬਾਅਦ ਸਰਕਾਰ ਤੋਂ ਝੂਠੇ ਮੁਕੱਦਮੇ ਵਿੱਚ ਉਹਨਾਂ ਦਾ ਨਾਮ ਦਰਜ ਕਰਕੇ ਲਗਾਤਾਰ ਚੱਲਦੇ ਹੋਏ ਕੇਸ ਦੇ ਵਿੱਚ ਆ ਪਿਛਲੇ ਦਿਨੀ ਸਾਡੇ ਉਹ ਦੋ ਕਿਸਾਨ ਨੇਤਾ, ਵੱਡੇ ਸਾਡੇ ਲੀਡਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ, ਉਹਨਾਂ ਨੂੰ 13-13 ਸਾਲ ਦੀ ਆ ਜਿਹੜੀ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਆ, ਜਿਸ ਦੇ ਵਿਰੋਧ ਵਜੋਂ ਅਸੀਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਅੱਜ ਪੂਰੇ ਭਾਰਤ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਰਾਸ਼ਟਰਪਤੀ ਜੀ ਦੇ ਨਾਮ ਤੇ ਜਿਹੜੇ ਮੰਗ ਪੱਤਰ ਦਿੱਤੇ ਆ ਕਿ ਸਾਡੇ ਕਿਸਾਨ, ਸਾਡੇ ਦੋਨੇ ਲੀਡਰ ਆ ਜਿਹੜੇ ਉਹ ਬੇਗੁਨਾਹ, ਉਹਨਾਂ ਨੂੰ ਝੂਠੇ ਸਬੂਤਾਂ ਵਿੱਚ ਸਰਕਾਰ ਨੇ ਫਸਾਇਆ ਔਰ ਝੂਠੇ ਸਬੂਤਾਂ ਦੇ ਆਧਾਰ ਤੇ ਕਾਨੂੰਨੀ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਸਜ਼ਾ ਸੁਣਾਈ ਆ, ਉਹਨਾਂ ਨੂੰ ਜਿਹੜਾ ਬਾਇੱਜ਼ਤ ਬਹੁਤ ਜਲਦ ਤੋਂ ਜਲਦ ਆ ਜਿਹੜਾ ਬਰੀ ਕੀਤਾ ਜਾਵੇ।
ਠੀਕ।